ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਦੇ ਵਿੱਚ ਸਜੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਔਰ ਗੁਰੂ ਮਹਾਰਾਜ ਜੀ ਦਾ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਐਸੀ ਕਿਰਪਾ ਕੀਤੀ, ਤੁਹਾਡੀਆਂ ਇੰਨੀਆਂ ਸੰਗਤਾਂ ਦੇ ਦਰਸ਼ਨ ਹੋਏ। ਤੁਸੀਂ ਸਾਰੇ ਭੈਣ ਭਰਾ ਆਏ, ਅਸੀਂ ਮਾਫੀ ਮੰਗਦੇ ਹਾਂ ਜੀ, ਬਹੁਤ ਭੈਣ ਭਰਾਵਾਂ ਨੂੰ ਮਤਲਬ ਮਿਲਿਆ ਨਹੀਂ ਗਿਆ, ਸਨਮਾਨ ਵੀ ਦਿੱਤਾ ਨਹੀਂ ਗਿਆ। ਅਸੀਂ ਪਹਿਲਾਂ ਮਾਫੀ ਮੰਗਦੇ ਹਾਂ ਜੀ ਸਾਰੇ ਭੈਣ ਭਰਾਵਾਂ ਤੋਂ। ਅਸੀਂ ਤੁਹਾਡੇ ਛੋਟੇ ਜਿਹੇ ਬੱਚੇ ਹਾਂ ਜੀ। ਤੁਸੀਂ ਬਹੁਤ ਪਿਆਰ ਦੇ ਨਾਲ ਸਮਾਗਮ ਨੂੰ ਜਿਹੜਾ ਸੁਣਿਆ। ਗੁਰੂ ਮਹਾਰਾਜ ਦੀਆਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਆ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ। ਇੱਧਰ ਰੱਬੀ ਰੂਹਾਂ ਬੈਠੀਆਂ ਨੇ ਜੀ, ਡੇਢ ਕੁ ਸੌ ਸਰੀਰ ਉਹ ਨੇ ਜਿਨ੍ਹਾਂ ਕਰਕੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਆਪਣੀ ਡਿਊਟੀ ਲਾਈ ਆ। ਦੋ ਹਜ਼ਾਰ ਉੱਨੀ ਦੇ ਵਿੱਚ ਅੱਜ ਦੇ ਦਿਨ ਅਸੀਂ ਪਹਿਲੀ ਰਾਤ ਇੱਥੇ ਕੱਟ ਪਾਏ ਜੀ। ਉਸ ਤੋਂ ਪਹਿਲਾਂ ਇੱਥੇ ਮੋਟਰ ਸੀਗੀ, ਖੇਤ ਸੀਗੇ ਤੇ ਸਾਡਾ ਜੀਵਨ ਵੀ ਹੋਰ ਸੀਗਾ। ਅਨੇਕਾਂ ਇਨਸਾਨ ਗਲਤੀਆਂ ਕਰਦਾ ਫਿਰਦਾ ਸਮਾਜ ਦੇ ਵਿੱਚ। ਜਦੋਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਗੰਦਗੀ ਚੋਂ ਕੱਢ ਕੇ ਆਪਦੇ ਨਾਲ ਬਿਠਾਉਂਦੇ ਨੇ, ਫਿਰ ਮਹਾਰਾਜ ਸਾਰਾ ਕੁਝ ਕਰਾ ਦਿੰਦੇ ਨੇ। ਇਸ ਕਰਕੇ ਸਾਨੂੰ ਇੱਕ ਬੀਬੀ ਮਿਲਦੀ ਹੈ ਜੀ, ਉਸ ਬੀਬੀ ਦੇ ਸਿਰ ਦੇ ਵਿੱਚ ਕੀੜੇ ਪਏ ਹੁੰਦੇ ਨੇ। ਉਸ ਬੀਬੀ ਬਹੁਤ ਬੀਬੀ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀਗੀ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪਤਾ ਨਹੀਂ ਕਿੱਦਾਂ ਸਾਡੇ ਅੰਦਰ ਉਹ ਦਇਆ ਦਿੱਤੀ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਨਾਲ ਖੜੇ। ਅਸੀਂ ਅਨੇਕਾਂ ਰੋਡਾਂ ਦੇ ਉੱਪਰ ਲੰਘਦੇ ਹਾਂ, ਅਨੇਕਾਂ ਬੰਦੇ ਅਸੀਂ ਸੜਕਾਂ ਤੇ ਦੇਖਦੇ ਹਾਂ, ਨਹੀਂ ਵੀ ਬੰਦਾ ਖੜਦਾ, ਅਸੀਂ ਵੀ ਨਹੀਂ ਖੜਦੇ ਸੀਗੇ, ਪਰ ਉਹ ਬੀਬੀ ਦੇ ਸਿਰ ਦੇ ਵਿੱਚ ਕੀੜੇ ਹੋਣ ਕਰਕੇ ਅਸੀਂ ਉਹਦੇ ਸਿਰ ਦੀ ਸਫਾਈ ਕਰਨ ਲੱਗ ਗਏ ਜੀ ਹਿੰਮਤ ਕਰਕੇ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇੰਨੀ ਕੁ ਹਿੰਮਤ ਦੇਤੀ, ਸੱਚੇ ਪਾਤਸ਼ਾਹ ਵਾਹਿਗੁਰੂ ਨਾਲ ਖੜ ਗਏ ਜੀ। ਉਸ ਤੋਂ ਬਾਅਦ ਦੂਸਰਾ ਮਰੀਜ਼ ਮਿਲਦਾ ਜੀ ਤੇ ਦੂਸਰਾ ਮਰੀਜ਼ ਨਕੋਦਰ ਤੋਂ ਮਿਲਦਾ ਜੀ। ਉਸ ਇਨਸਾਨ ਨੂੰ ਇੱਥੇ ਲਿਆਉਣਾ ਪਿਆ ਜੀ, ਕਿਉਂਕਿ ਡਾਕਟਰਾਂ ਨੇ ਵੀ ਰੱਖਣ ਤੋਂ ਜਵਾਬ ਕਰਤਾ ਦੇਤਾ। ਹੋਰ ਵੀ ਬਹੁਤ ਥਾਵਾਂ ਤੇ ਅਸੀਂ ਸੰਪਰਕ ਕੀਤੇ, ਕਿਤੇ ਨਹੀਂ ਵੀ ਹੱਲ ਹੋ ਪਾਇਆ। ਤਾਂ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਅੱਜ ਦੇ ਦਿਨ ਆਏ, ਤਾਂ ਅਸੀਂ ਉਦੋਂ ਇਹੀ ਸੋਚਦੇ ਸੀ ਇਹਨੂੰ ਕੋਈ ਨਾ ਕੋਈ ਵੀਰ ਨੂੰ ਲੈ ਜਾਊਗਾ, ਕੋਈ ਨਾ ਕੋਈ ਪਰਿਵਾਰਕ ਮੈਂਬਰ ਜਿਹੜਾ ਆਊਗਾ ਇਸ ਵੀਰ ਨੂੰ ਲੈ ਜਾਊਗਾ, ਜਾਂ ਕੋਈ ਰਿਸ਼ਤੇਦਾਰ ਲੈ ਜਾਊਗਾ, ਜਾਂ ਕੋਈ ਨਾ ਕੋਈ ਇਹਨੂੰ ਅਸੈਪਟ ਕਰ ਲੂਗਾ ਤੇ ਸਾਡੀ ਸੇਵਾ ਇੰਨੀ ਕੁ ਪ੍ਰਵਾਨ ਕਰੂਗਾ ਪਰਮਾਤਮਾ। ਪਰ ਹੁੰਦਾ ਕੀ ਹੈ ਜੀ, ਉਸ ਇਨਸਾਨ ਨੂੰ ਰੱਖਣ ਲਈ ਨਾ ਤਾਂ ਪਰਿਵਾਰ ਮੰਨਦਾ ਜੀ, ਨਾ ਕੋਈ ਹੋਰ ਐਸਾ ਇਨਸਾਨ ਕੋਈ ਸਾਨੂੰ ਮਿਲਦਾ। ਬਹੁਤ ਸੰਸਥਾਵਾਂ ਨੇ ਜਿਹਦੇ ਵਿੱਚ ਕੁਆਂਟਿਟੀ ਉਹ ਇੰਨੀ ਪੂਰੀ ਹੋਈ ਪਈ ਸੀ, ਜਿਵੇਂ ਅੱਜ ਉਰੇ ਡੇਢ ਸੌ ਸਰੀਰ ਹੈ ਜੀ, ਉਰੇ ਪੰਜ ਸੌ ਨਹੀਂ ਰੱਖਿਆ ਜਾ ਸਕਦਾ। ਇਸ ਤਰੀਕੇ ਨਾਲ ਅਸੀਂ ਉਸ ਮਨੁੱਖ ਨੂੰ ਰੱਖਿਆ, ਸਿਰਫ ਟੈਂਪਰੇਰੀ ਤਰੀਕੇ ਨਾਲ ਸੀਗਾ। ਘਰੇ ਮਾਤਾ ਹੋਣੀ ਪ੍ਰਸ਼ਾਦਾ ਤਿਆਰ ਕਰ ਦਿੰਦੇ ਸੀ। ਸਾਡੀ ਸੋਚ ਇਹ ਸੀਗੀ ਵੀ ਇਹ ਕੁਝ ਨਾ ਕੁਝ ਦਿਨ 'ਚ ਇਹ ਚੀਜ਼ ਬੰਦ ਹੋ ਜਾਊਗੀ ਤੇ ਮਹਾਰਾਜ ਨੇ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਦੇਣੀ ਆ। ਉਸ ਤੋਂ ਬਾਅਦ ਅਸੀਂ ਉਹ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਫਿਰ ਤੀਜਾ ਮੈਂਬਰ ਸਾਨੂੰ ਮਿਲਦਾ ਕੁਲਦੀਪ ਸਿੰਘ ਸੋਨੀ, ਜਿਹਦੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪਤਾ ਨਹੀਂ ਕੋਈ ਦੇ ਕੇ ਹੀ ਕੁਝ ਇਹੋ ਜਿਹਾ ਕੁਝ ਭੇਜਤਾ ਮਹਾਰਾਜ ਨੇ। ਤੇ ਉਸ ਤੋਂ ਬਾਅਦ ਸਾਨੂੰ ਲੱਗਿਆ ਸਾਡਾ ਇਹ ਆਪਣਾ ਫਰਜ਼ ਆ ਅਸੀਂ ਬਹੁਤ ਥਾਵਾਂ ਤੇ ਸੋਚਦੇ ਸੀ, ਜਿੱਦਾਂ ਭਗਤ ਪੂਰਨ ਸਿੰਘ ਜੀ ਦਾ ਬਾਈ ਜੀ ਨੇ ਨਾਮ ਲਿਆ ਵੀਰ ਜੀ ਨੇ, ਤਾਂ ਅਸੀਂ ਸੋਚਦੇ ਸੀ ਵੀ ਉੱਥੇ ਸ਼ਿਫਟ ਕਰ ਦਾਂਗੇ ਆਸ਼ਰਮ ਦੇ ਵਿੱਚ, ਪਰ ਸਾਨੂੰ ਕੁਲਦੀਪ ਸਿੰਘ ਸੋਨੀ ਤੋਂ ਬਾਅਦ ਅਹਿਸਾਸ ਹੋਇਆ ਜਿੱਥੇ ਭਗਤ ਪੂਰਨ ਸਿੰਘ ਜੀ ਵਰਗੀਆਂ ਰੂਹਾਂ ਹੋਈਆਂ, ਜਿੱਥੇ ਮਹਾਨ ਐਸੀਆਂ ਬਹੁਤ ਰੂਹਾਂ ਹੋਈਆਂ, ਉੱਥੇ ਸਾਡਾ ਆਪਣਾ ਵੀ ਫਰਜ਼ ਬਣਦਾ ਨੌਜਵਾਨਾਂ ਦਾ। ਤਾਂ ਹੀ ਇਸ ਸੰਸਥਾ ਦਾ ਨਾਮ ਆਪਣਾ ਫਰਜ਼ ਰੱਖਿਆ ਗਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅਰਦਾਸ ਕਰਕੇ ਜੀ। ਅਸੀਂ ਸੋਚਿਆ ਸੀ ਅੱਗੇ ਅੱਗੇ ਸੋਚਦਾ ਇਨਸਾਨ ਕੁਝ ਹੋਰ ਆ, ਪਰ ਹੁੰਦਾ ਉਹ ਆ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਰਦੇ ਨੇ। ਪਰ ਅੱਗੇ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਪੰਜ, ਪੰਜ ਤੋਂ ਇਸ ਟਾਈਮ ਡੇਢ ਸੌ ਮੈਂਬਰ ਆ ਜੀ, ਤੇ ਇੱਕ ਹਜ਼ਾਰ ਐਸੇ ਮੈਂਬਰ ਉਰੇ ਮਾਨਸਿਕ ਪਰੇਸ਼ਾਨ ਦਵਾਈ ਲੈ ਰਹੇ ਨੇ ਜੀ। ਇਸ ਵਕਤ ਵੀ ਬਹੁਤ ਵੀਰ ਮੌਜੂਦ ਹੋਣੇ ਵਿੱਚ, ਭੈਣਾਂ ਬਹੁਤ ਮੌਜੂਦ ਹੋਣੀਆਂ ਇਲਾਕੇ ਦੇ ਵਿੱਚੋਂ ਮਾਨਸਿਕ ਪਰੇਸ਼ਾਨ ਜਿਹੜੇ ਬੀਬੀਆਂ ਬਜ਼ੁਰਗ ਬੱਚੇ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਜੀ ਰਜਿੰਦਰਾ ਹਸਪੀਟਲ ਤੋਂ। ਉਹਨਾਂ ਦਾ ਜਿਹੜਾ ਸਾਰਾ ਜਿਹੜਾ ਪ੍ਰਬੰਧ ਆ ਉਹ ਸੰਸਥਾ ਵੱਲੋਂ ਕੀਤਾ ਜਾਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਇੱਕ ਮੋਟਰ ਦੇ ਕੋਠੇ ਤੋਂ ਅੱਗੇ ਅੱਗੇ ਕਾਰਜ ਵਧਾਉਂਦੇ ਗਏ ਔਰ ਅਗਲਾ ਜਿਹੜਾ ਸੁਪਨਾ ਉਹ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪੂਰਾ ਕਰਨਾ, ਕਈ ਹਜ਼ਾਰ ਬੰਦੇ ਦਾ ਘਰ ਉਰੇ ਬਣਾ ਦੇਣਾ ਮਹਾਰਾਜ ਨੇ, ਕਿਉਂਕਿ ਸਾਨੂੰ ਯਕੀਨ ਹੈ ਇੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਤੇ, ਜੇ ਮਹਾਰਾਜ ਨੇ ਸਾਨੂੰ ਸੱਚ ਦਿੱਤਾ ਤਾਂ ਸਾਰਾ ਕੁਝ ਬਣ ਜਾਊਗਾ, ਜੇ ਝੂਠ ਹੋਇਆ ਫਿਰ ਇੱਕ ਰੇਤ ਦੀ ਢੇਰ ਆ। ਮਹਾਰਾਜ ਐਸੀ ਕਿਰਪਾ ਕਰਨ, ਕੋਈ ਐਸੀ ਕਲਾ ਵਰਤਾਉਣ, ਪਹਿਲਾਂ ਤਾਂ ਸਾਰੇ ਜਿਹੜੇ ਦੁਖੀ ਨੇ ਉਹ ਸੁਖੀ ਹੋ ਜਾਣ, ਸਾਰਿਆਂ ਦੇ ਜਿਹੜੇ ਰੋਗ ਨੇ ਉਹ ਸਹੀ ਹੋ ਕੇ ਆਪਣੇ ਆਪਣੇ ਘਰੋਂ ਘਰੀ ਵਸਣ ਸਾਰੇ ਜਾਣੇ। ਸਾਡੀ ਤਾਂ ਇਹ ਅਰਦਾਸ ਆ ਮਹਾਰਾਜ ਦੇ ਚਰਨਾਂ 'ਚ ਕਿਸੇ ਦੇ ਕੀੜੇ ਹੀ ਨਾ ਪੈਣ, ਪਰ ਕੁਝ ਇਨਸਾਨ ਐਸੇ ਸਾਡੇ ਭੈਣ ਭਰਾ ਰੁਲ ਰਹੇ ਨੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਡੀ ਡਿਊਟੀ ਲਾਤੀ ਤੇ ਉਸ ਡਿਊਟੀ ਨੂੰ ਮਹਾਰਾਜ ਇੱਦਾਂ ਹੀ ਲੈਂਦੇ ਰਹਿਣ। ਤੇ ਅਸੀਂ ਸਾਰੀਆਂ ਸੰਗਤਾਂ ਦਾ, ਭੈਣ ਭਰਾਵਾਂ ਦਾ, ਬਹੁਤ ਭੈਣ ਭਰਾ ਨੇ ਜਿਨ੍ਹਾਂ ਨੂੰ ਇੱਥੇ ਬਹੁਤ ਮੌਜੂਦ ਨੇ ਮਹਾਨ ਸ਼ਖਸੀਅਤਾਂ ਵੱਖ-ਵੱਖ ਥਾਵਾਂ ਤੋਂ ਸਤਿਕਾਰਯੋਗ ਵੀਰ ਆਏ ਨੇ, ਮਤਲਬ ਬਾਈ ਸਾਡਾ ਸੁੱਖ ਭਰਾ ਬਾਬਾ ਜੀ, ਮਤਲਬ ਕਿੰਨੇ ਹੀ ਨਾਮ ਲਈਏ ਜੀ ਅਸੀਂ, ਮਤਲਬ ਥੋੜ੍ਹੇ ਨੇ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਜੀਓ ਆਇਆਂ ਨੂੰ, ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਏ ਹੋ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਲਿਆਵੇ, ਰੋਗ ਤੋਂ ਦੂਰ ਕਰੇ। ਮਨਜੀਤ ਸਿੰਘ ਜੀ ਸੋਹੀ, ਆਪ ਜੀ ਦੋ ਮਿੰਟ ਦਿਓ ਵੀਰ ਜੀ। ਔਰ ਕਿਤੇ ਨਾ ਕਿਤੇ ਇਹ ਜਿਹੜੀ ਸੰਸਥਾ ਇਹ ਗੁਰੂ ਮਹਾਰਾਜ ਨੇ ਸਾਡੀ ਝੋਲੀ ਪਾਈ, ਅੱਗੇ ਗੁਰੂ ਮਹਾਰਾਜ ਨੂੰ ਜੋ ਮਨਜ਼ੂਰ ਆ ਸੱਚੇ ਪਾਤਸ਼ਾਹ ਵਾਹਿਗੁਰੂ ਸੇਵਾ ਲੈਂਦੇ ਰਹਿਣਗੇ। ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਉਹਨਾਂ ਰੱਬੀ ਰੂਹਾਂ ਦੇ ਵੀ ਦਰਸ਼ਨ ਕੀਤੇ ਨੇ, ਉਹਨਾਂ ਨੂੰ ਜ਼ਰੂਰ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਉਹਨਾਂ ਲਈ ਅਰਦਾਸ ਕਰਿਓ। ਬਹੁਤ ਵੀਰ ਨੇ ਵਿੱਚ ਜਿਨ੍ਹਾਂ ਨੂੰ ਆਪਣੀ ਗੱਲ ਵੀ ਨਹੀਂ ਸਮਝ ਲੱਗਣੀ ਵੀ ਆਪਾਂ ਕੀ ਗੱਲ ਕਰ ਰਹੇ ਹਾਂ, ਉਹਨਾਂ ਨੂੰ ਨਹੀਂ ਪਤਾ ਆਪਾਂ ਇਸ ਟਾਈਮ ਕੀ ਕਰ ਰਹੇ ਹਾਂ। ਬਹੁਤ ਐਸੇ ਵੀਰ ਨੇ ਜਿਹੜੇ ਇਸ ਵਕਤ ਉਸ ਹਾਲਾਤਾਂ ਦੇ ਵਿੱਚ ਨੇ, ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਜ਼ਖਮਾਂ ਦੇ ਵਿੱਚ ਕੀੜੇ ਤੱਕ ਚੱਲ ਗਏ, ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਸਿਰਾਂ ਤੱਕ ਕੀੜੇ ਚੱਲ ਗਏ ਪਰ ਪਰਿਵਾਰਾਂ ਨੇ ਉਹਨਾਂ ਨੂੰ ਛੱਡਿਆ। ਬਹੁਤ ਐਸੇ ਇਨਸਾਨ ਨੇ ਜਿਨ੍ਹਾਂ ਦੇ ਪਰਿਵਾਰ ਬਹੁਤ ਦੂਰ ਵਸਦੇ ਨੇ ਸਾਡੇ ਵਤਨ ਤੋਂ, ਪਰ ਉਹਨਾਂ ਦੇ ਬਜ਼ੁਰਗ ਇੱਥੇ ਰਹਿੰਦੇ। ਕਿਤੇ ਨਾ ਕਿਤੇ ਤੁਸੀਂ ਇਹਨਾਂ ਲਈ ਅਰਦਾਸ ਕਰਿਓ। ਬਹੁਤ ਐਸੇ ਇਨਸਾਨ ਨੇ ਜਿਹੜੇ ਕਿਸੇ ਟਾਈਮ ਬਹੁਤ ਬੁਰੇ ਹਾਲਾਤਾਂ 'ਚ ਸੀ, ਤੁਹਾਡੀਆਂ ਅਰਦਾਸਾਂ ਨਾਲ ਅੱਜ ਤੁਹਾਡੇ ਸਾਹਮਣੇ ਬੈਠੇ ਨੇ, ਪਰ ਕੋਈ ਸਮਾਂ ਆਵੇ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਤੰਦਰੁਸਤ ਹੋ ਜਾਣ। ਸਾਡੀ ਤਾਂ ਅਰਦਾਸ ਆ ਸਾਰਿਆਂ ਲਈ ਜੀਓ ਆਇਆਂ ਨੂੰ, ਮਤਲਬ ਤੁਹਾਡਾ ਇੱਕ ਇੱਕ ਕਦਮ ਤੁਸੀਂ ਚੱਲ ਕੇ ਆਏ ਹੋ, ਅਸੀਂ ਤੁਹਾਡਾ ਕਰਜ਼ ਨਹੀਂ ਤਾਰ ਸਕਦੇ। ਜੀਓ ਆਇਆਂ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਘਰਾਂ 'ਚ ਬਹੁਤ ਜਿਹੜੀ ਜਿਹੜੀ ਕਿਰਪਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ।
ਸੱਚ ਤੇ ਚੱਲੋ। ਜਦੋਂ ਸੱਚ ਤੇ ਚੱਲਾਂਗੇ ਤਾਂ ਫਿਰ ਕਿਤੇ ਨਾ ਕਿਤੇ ਰੋਗ ਨਹੀਂ ਲੱਗੂਗਾ। ਤੁਹਾਡੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਸਾਡੇ ਤੋਂ ਕਮੀ ਰਹਿ ਗਈ ਹੋਵੇ, ਅਸੀਂ ਇਹ ਮਾਫੀ ਮੰਗਦੇ ਹਾਂ। ਤੁਹਾਨੂੰ ਹਰੇਕ ਰੂਹ ਦਾ ਤੁਹਾਡਾ ਸਨਮਾਨ ਸਾਡੇ ਵੱਲੋਂ। ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਸਾਰਿਆਂ ਨੇ, ਬਾਬਾ ਜੀ ਨੇ ਹੁਣ ਪ੍ਰਚਾਰ ਜਿਹੜਾ ਕਰਨਾ, ਤੁਸੀਂ ਸਾਰੇ ਭੈਣ ਭਰਾਵਾਂ ਨੇ ਸੁਣਨਾ, ਤੇ ਉਸ ਤੋਂ ਬਾਅਦ ਕੋਈ ਹੋਰ ਹੁਕਮ ਹੈਗਾ ਤਾਂ ਤੁਸੀਂ ਬੇਨਤੀ। ਅੱਛਾ, ਠੀਕ ਹੈ ਜੀ। ਤੇ ਬਹੁਤ ਬਹੁਤ ਸ਼ੁਕਰਾਨਾ ਜੀ, ਧੰਨਵਾਦ। ਮੇਰੀ ਹਾਜ਼ਰੀ ਕਬੂਲ ਕਰਿਓ ਜੀ। ਬਹੁਤ ਭੈਣ ਭਰਾਵਾਂ ਨੂੰ ਨਹੀਂ ਮਿਲਿਆ ਗਿਆ ਜੀ, ਮੈਂ ਮਾਫੀ ਮੰਗਦਾ ਦੁਬਾਰਾ ਤੋਂ। ਸਾਡੇ ਇਸ ਕਾਰਜ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਕਮੀਆਂ ਰਹੀਆਂ ਹੋਣਗੀਆਂ, ਕਿਉਂਕਿ ਪਹਿਲਾ ਸਮਾਗਮ ਆ ਜੀ। ਅਨੇਕਾਂ ਤਰ੍ਹਾਂ ਦੀਆਂ ਕੋਈ ਪ੍ਰਸ਼ਾਦੇ 'ਚ ਜਾਂ ਕਿਸੇ ਵੀ ਪ੍ਰਬੰਧ ਦੇ ਵਿੱਚ ਕਮੀਆਂ ਬਹੁਤ ਹੁੰਦੀਆਂ ਨੇ ਜਦੋਂ ਇਨਸਾਨ ਤੁਰਦਾ, ਕਿਉਂਕਿ ਇਨਸਾਨ ਆਪਾਂ, ਭਗਵਾਨ ਨਹੀਂ ਹੈਗੇ। ਇਸ ਕਰਕੇ ਉਹ ਕਮੀਆਂ ਨੂੰ ਛੱਡ ਕੇ ਤੁਸੀਂ ਸਾਡੇ ਲਈ ਅਰਦਾਸ ਕਰਨੀ ਹੈ ਵੀ ਮਹਾਰਾਜ ਸਾਨੂੰ ਐਸੀ ਕਿਰਪਾ ਐਸੀ ਕਿਰਪਾ ਕਰਨ ਵੀ ਆਪਾਂ ਹੋਰ ਲੋੜਵੰਦਾਂ ਲਈ ਖੜ੍ਹ ਸਕੀਏ, ਹੋਰ ਜਿਹੜੇ ਰੋਗੀ ਨੇ ਜਾਂ ਜਿਹੜੇ ਮੈਂਟਲੀ ਪਰੇਸ਼ਾਨ ਬੀਬੀਆਂ, ਬਜ਼ੁਰਗ, ਬੱਚੇ ਨੇ, ਉਹਨਾਂ ਲਈ ਕੁਝ ਕਰ ਸਕੀਏ, ਕਿਉਂਕਿ ਅੱਗੇ ਬਹੁਤ ਲੰਬੀ ਲਾਈਨ ਆ, ਬੰਧੂਆ ਮਜ਼ਦੂਰਾਂ ਦੀ ਬਹੁਤ ਲੰਬੀ ਲਾਈਨ ਆ ਜੀ, ਜਿਹਦੇ ਲਈ ਦੁਸ਼ਮਣੀਆਂ ਵੀ ਬਹੁਤ ਪਈਆਂ, ਪਰ ਤਾਕਤ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਰਹੇ ਨੇ। ਜਿਹਦੇ ਲਈ ਲੋਕ ਕਹਿੰਦੇ ਨੇ ਸਾਡੇ ਘਰਾਂ 'ਚ ਆ ਕੇ ਦਿਖਾਇਓ, ਤੁਹਾਨੂੰ ਅਸੀਂ ਆਹ ਕਰ ਦਾਂਗੇ, ਪਰ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜਿਹਦੇ ਵੱਲ ਹੋਣ, ਉਹ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਰਾਉਣ ਵਾਲੇ ਨੇ। ਬੰਧੂਆ ਮਜ਼ਦੂਰਾਂ ਦੀ ਲਾਈਨ ਬਹੁਤ ਲੰਬੀ ਹੈ ਜੀ। ਬਹੁਤ ਵੀਰ ਨੇ ਜਿਹੜੇ ਘਰਾਂ 'ਚ ਫਸੇ ਹੋਏ ਨੇ। ਆਪਾਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਭੇਜਣਾ। ਜੇ ਕੋਈ ਆਪਣਾ ਧੀ ਪੂ ਧੀ ਪੁੱਤ ਨੂੰ ਕੋਈ ਬੰਦਾ ਲੱਭ ਕੇ ਕਿਤੋਂ ਘਰੇ ਭੇਜੂਗਾ, ਕਿੱਡੀ ਵੱਡੀ ਮਤਲਬ ਸਾਡੇ ਲਈ ਜਿਹੜਾ ਕਿੱਡਾ ਵੱਡਾ ਪੁੰਨ ਦਾ ਕੰਮ ਆ। ਇਦਾਂ ਹੀ ਜਿਹੜੇ ਕੁਝ ਭੈਣ ਭਰਾ ਸਾਡੇ ਵੱਖ-ਵੱਖ ਥਾਵਾਂ ਤੇ ਇਦਾਂ ਦੇ ਹਾਲਾਤਾਂ 'ਚ ਹੈਗੇ ਨੇ, ਜਿਨ੍ਹਾਂ ਨੂੰ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਜੀ। ਤੇ ਬਾਕੀ ਕਿ ਮੈਂ ਬੋਲਦਾ ਹੋਇਆ ਕੋਈ ਵੀ ਸ਼ਬਦ ਕੋਈ ਗਲਤ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫੀ ਦਿਓ। ਬਾਕੀ ਤੁਸੀਂ ਜਿੰਨੇ ਵੀ ਜਿਹੜੇ ਭੈਣ ਭਰਾ ਆਏ ਹੋ, ਤੁਹਾਡਾ ਸਾਰਿਆਂ ਦੀ ਜੀਓ ਆਇਆਂ, ਧੰਨਵਾਦ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਬਾ ਜੀ ਦਾ ਹੁਣ ਇੱਕ ਘੰਟੇ ਦਾ ਪ੍ਰਚਾਰ ਜਿਹੜਾ ਸਾਰੇ ਭੈਣ ਭਰਾਵਾਂ ਨੇ ਸੁਣਨਾ, ਉਸ ਤੋਂ ਬਾਅਦ ਅੱਗੇ ਅੱਗੇ ਜੋ ਹੋਊਗਾ ਬਾਬਾ ਜੀ ਹੁਕਮ ਲਾਉਂਦੇ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।